ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਮੋਟਰ ਦੇ ਅੰਦਰ ਤੋਂ ਬਲੌਗ ਸ਼ੁਰੂ ਕਰਨ ਲੱਗਿਆ। ਉਹ ਕਿਉਂ? ਕਿਉਂਕਿ ਨਾ ਬਾਹਰ ਬਹੁਤ ਤੇਜ਼ ਹਵਾ ਚੱਲ ਰਹੀ ਹੈ, ਦਿਖਾਉਂਦਾ ਤੁਹਾਨੂੰ ਬਾਹਰ ਜਾ ਕੇ। ਤੇ ਬਾਹਰ ਜਦੋਂ ਨਾ ਇੱਦਾਂ ਹਵਾ ਚੱਲਦੀ, ਫਿਰ ਜਿਹੜਾ ਮੋਬਾਇਲ ਪਰ ਉਹ ਫਰ ਫਰ ਦੀ ਆਵਾਜ਼ ਬਹੁਤ ਜ਼ਿਆਦਾ ਆਉਂਦੀ ਹੈ ਫਿਰ ਬਹੁਤ ਤੇਜ਼। ਫਿਰ ਅਖਬਾਰ ਵੀ ਮੈਂ ਅੰਦਰ ਬੈਠ ਕੇ ਪੜ੍ਹਿਆ ਸਾਰਾ। ਓਹੋ, ਜਿੱਦਾਂ ਐਨ ਪੂਰੀ ਆਵਾਜ਼ ਨਹੀਂ ਆਉਂਦੀ ਇਹਦੀ ਹਵਾ ਦੀ, ਉੱਦਾਂ ਆ ਰਹੀ ਬਾਹਰ, ਦਿਖਾਉਂਦਾ ਤੁਹਾਨੂੰ। ਆਹ ਤੁਸੀਂ ਦੇਖੋ ਇਹ ਕਿੰਨੀ ਤੇਜ਼ ਹਵਾ ਚੱਲ ਰਹੀ ਆ। ਪੱਖਾ ਵੀ ਉੱਪਰ ਚਲਾ ਦਿੱਤਾ ਚਾਰੇ ਪਾਸੇ। ਓਏ ਹੋਏ ਹੋਏ ਹੋਏ, ਅਰੇ ਇੱਧਰ ਆ ਰੇਤੇ ਦੀ ਪੂਰੀ ਢੇਰੀ ਤੀ, ਇਹ ਇੰਨੀ ਤੇਜ਼ ਹਵਾ ਨਾਲ ਸਾਰੀ ਉੱਧਰ ਨੂੰ ਖਿੱਚ ਲੈ ਗਈ ਇਹ। ਇਹ ਵੀ ਜਿਹੜੀ ਉਹ ਸਾਹਮਣੇ ਕਣਕ ਆ ਨਾ, ਕਣਕ ਹੁਣ ਹਿੱਲਦੀ ਹੈ, ਥੱਲੇ ਜੜ੍ਹਾਂ ਇਹਦੀਆਂ ਸਟਰੋਂਗ ਹੁੰਦੀ ਆ ਹੁਣ, ਵੀ ਕਣਕ ਹੋਰ ਵਧੀਆ ਹੋਊਗੀ ਵੀ ਹਿੱਲਣ ਨਾਲ ਇਹ। ਉਹ ਰਾਜੂ ਆ ਰਿਹਾ ਬਈ, ਰਾਜੂ ਤੇ ਮੇਰੇ ਕੋਲੇ ਆ ਰਿਹਾ ਕਿ ਅੱਗੇ ਜਾ ਰਿਹਾ ਇਹ ਨਹੀਂ ਪਤਾ ਹੁਣ। ਅੱਗੇ ਹੀ ਜਾ ਰਿਹਾ, ਅੱਗੇ ਹੀ, ਇੱਧਰ ਨਹੀਂ ਮੁੜਿਆ ਹੈਗਾ। ਹੈਂ, ਮੋੜ ਲਈ ਗੱਡੀ, ਇਹ ਕਿਆ ਚੱਕਰ ਕਰਿਆ? ਤੁਰ ਕੇ ਆਊਗਾ ਉੱਥੇ ਤੇ, ਤੁਰ ਕੇ ਆਊਗਾ, ਤੁਰ ਕੇ। ਠੀਕ ਹੈ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ। ਕਹਿੰਦਾ ਆ ਗਈ ਗੱਲ, ਪੈਰੀ ਹੱਥ ਲਾ ਕੇ ਕਿਹਾ ਉਸਤਾਦ ਜੀ ਸਤਿ ਸ੍ਰੀ ਅਕਾਲ।
ਪੈ ਦੇਖ ਪੈਰੀ ਹੱਥ ਲਾਉਂਦਾ ਤੇ ਕਿੰਨੀ ਰਿਸਪੈਕਟ ਕਰਦਾ। ਤੇਰਾ ਭਲਾ ਹੋਵੇ। ਮੋਟਰ ਫੁੱਟ ਗਈ ਯਾਰ, ਦਿਖਾ ਨਹੀਂ ਸਕਦੇ ਸੀ ਗੈਰ ਕਾਨੂੰਨੀ।
ਮੈਂ ਤਾਂ ਉਰੇ ਚੱਲਿਆ ਤਾਂ ਹਵਾ ਵਿੱਚ ਬਹੁਤ ਹਵਾ ਚੱਲਦੀ ਹੈ ਬਸ।
ਹਾਂ, ਠੰਡਾ ਰਹਿੰਦਾ ਅੱਜ ਕੱਲ੍ਹ। ਇਹ ਭਾਈ ਪੈਸੇ ਬਹੁਤ ਕਮਾ ਰਿਹਾ ਇਸ ਟਾਈਮ ਇਹ। ਮੈਂ ਸੱਚੀ ਗੱਲ ਆ, ਸੱਚੀ ਗੱਲ ਆ, ਸੱਚੀ ਗੱਲ ਆ।
ਸੱਚੀ ਗੱਲ, ਝੂਠ ਨਹੀਂ ਬੋਲਣਾ।
ਇਹ ਕੰਮ ਜਿਹੜਾ ਕਰ ਰਿਹਾ ਉਹ ਗੈਰ ਕਾਨੂੰਨੀ ਆ, ਹੈ ਨਾ?
ਹਾਂ, ਕੰਮ ਸਾਡੇ ਸਾਰੇ ਗੈਰ ਕਾਨੂੰਨੀ ਆ।
ਇਹ ਜਿਹੜਾ ਇਹ ਕੰਮ ਕਰ ਰਿਹਾ ਗੈਰ ਕਾਨੂੰਨੀ ਕੰਮ ਹੈ। ਇਹਨੂੰ ਕਹਿਣਾ ਵੀ ਜਿੰਨੇ ਕਮਾਉਂਦੇ ਉਹ ਕਮਾਉਂਦੇ ਕਮਾਲ ਆ, ਅੜਾਉਣੇ ਵੀ ਆ।
ਹਾਂ, ਉਡਾਉਣੇ ਵੀ ਆ, ਹਾਂ, ਖਾਣੇ ਨਹੀਂ ਉਡਾਉਣੇ ਵੀ ਆ।
ਡਾਊਨ ਦੇ ਵਿਆਹ ਨੂੰ ਜਾਣਾ, ਡਾਊਨ ਦੇ ਵਿਆਹ ਨੂੰ
ਹੈਂ, ਚੱਲੂਗੇ।
ਅਹ ਚੱਲਾਂਗੇ। ਸਾਡੇ ਲਾਗ ਇਹਦੇ ਪਿੰਡ ਦਾ, ਇਹ ਸਾਡੇ ਲਾਗਲਾ ਪਿੰਡ ਭੈਣੀ ਤੋਂ ਆ।
ਹਾਂ
ਉੱਥੇ ਮੁੰਡਾ ਜਿਹੜਾ ਡੌਨ ਹੈ, ਸ਼ਾਇਦ ਤੁਸੀਂ ਦੇਖਿਆ ਹੋਵੇ ਕਈ ਵਾਰ ਵੀਡੀਓ ਦੇ ਵਿੱਚ, ਲੰਗਰ ਲੰਗਰਾ ਬਹੁਤ ਤਕੜਾ ਚੰਗਾ ਬੰਦਾ, ਤੇ ਉਹਦਾ ਵਿਆਹ ਹੈ ਤੇ ਅੱਖਾਂ 'ਚ ਪੈ ਰਿਹਾ।
ਹਾਂ
ਉੱਥੇ ਜਾਣਾ ਭਾਈ ਸਾਰਿਆਂ ਨੇ ਸੀ ਵਿਆਹ, ਉਹ ਸਭ ਬਹੁਤ ਇੰਜੋਏ ਵਾਲਾ ਵਿਆਹ, ਬੜਾ ਸਾਰੇ ਯਾਰ ਦੋਸਤਾਂ ਨੇ ਜਾਣਾ।
ਹਾਂ,
ਤੂੰ ਮੇਰੇ ਕੋਲ ਆਇਆ ਫਿਰ
ਹਾਂਜੀ ਹਾਂਜੀ, ਪਤਾ ਨਹੀਂ
ਹਵਾ ਬਹੁਤ। ਕਿਆ ਗੱਲ ਹੈ, ਤੂੰ ਜਾਨ ਮੰਗ ਲੈਂਦਾ, ਤੈਨੂੰ ਜਾਨ ਵੀ ਦੇ ਦੇਣੀ ਤੀ। ਸਾਡੀ ਨਾ ਬਹੁਤ ਲੰਬੀ ਗੱਲਬਾਤ ਹੋਈ, ਪ੍ਰਾਈਵੇਟ ਗੱਲ, ਗੱਲ ਨਿਬੜੀ ਆ ਕੇ ਕੁਰਸੀ ਪਰ।
ਕੁਰਸੀ ਉਹ ਲੱਭਣੀ
ਇਹ ਕਹਿੰਦਾ ਮੈਨੂੰ ਕੁਰਸੀ ਚਾਹੀਦੀ, ਮੈਂ ਕੁਰਸੀ ਤਾਂ ਮੈਂ ਤੁਹਾਨੂੰ ਦੇ ਨਹੀਂ ਸਕਦਾ ਹੈਗਾ, ਕੋਈ ਮੰਤਰੀ ਕੁਰਸੀ ਛੱਡਦਾ?
ਨਹੀਂ ਦਿੰਦਾ।
ਹੁਣ ਜਿਹੜੀ ਤੈਨੂੰ ਕੁਰਸੀ ਪਸੰਦ ਆ ਲੈ ਜਾ।
ਪੈਰੀ ਹੱਥ ਲਾ ਕੇ ਤਾਂ ਦੇ ਸਕਦਾ।
ਉਹ ਪੈਰ ਪੈਰੀ ਹੱਥ ਜਿੰਨਾ ਨਹੀਂ ਤੰਗ ਚੱਕ ਲੈ।
ਇਹ ਮੰਗ ਕੇ ਲਈ ਆ ਬਾਈ, ਮੰਗ ਕੇ ਤਾਂ ਦੇ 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 ਜੱਟ ਦਾ।
ਚੋਰ ਫਿਰ ਕੀ ਹੋ ਗਿਆ ਯਾਰ? ਆ ਲੈ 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 ਲੈ, ਤੂੰ ਖੁਸ਼ ਚਾਹੀਦਾ ਰਾਜੂ।
ਜੱਟਾਂ ਦੇ ਦਿਲ ਬੜੇ ਹੁੰਦੇ ਆ, ਥੋੜਾ ਪੰਪ ਵੀ ਮਾਰਦਾ ਪੈਂਦਾ।
ਲੈ ਲੈ ਲੈ,
ਪੰਪ ਮਾਰੇ ਤਾਂ ਦੇ ਦਿੰਦੇ ਚੀਜ਼, ਉਹ ਨਹੀਂ ਦਿੰਦੇ, ਉਹ ਤਾਂ ਬੱਟ ਨੂੰ ਨਹੀਂ ਲੰਘਣ ਦਿੰਦੇ ਜਾਣੀ ਜਾ ਕੇ।
ਆ ਕੋਈ ਨਹੀਂ ਜੱਟ ਮੱਡ ਲੰਘ ਜਾ ਜਦੋਂ ਲੰਘਣਾ।
ਹਾਂ, ਪੰਪ ਮਾਰਨਾ ਪੈਂਦਾ ਥੋੜਾ ਜਿਹਾ।
ਹੂੰ ਠੀਕ ਹੈ, ਲੈ ਜਾ। ਇੱਕ ਹੋਰ ਲੈ ਜਾਣੀ, ਹੋਰ ਲੈ ਜਾ।
ਨਾ, ਇੱਕੋ ਚਾਹੀਦੀ ਮੈਨੂੰ।
ਠੀਕ ਹੈ। ਹੁਣ ਇਹ ਵੀ ਦੱਸਦਾ ਵੀ ਇਹ ਕੁਰਸੀ ਕਾਹਦੇ ਦਿੱਤੀ ਆ? ਇਹਦੀ ਮਾਤਾ ਸਾਡੀ ਮਾਤਾ। ਇਹ ਕਹਿੰਦਾ ਥੋੜੀ ਮਾਤਾ ਨੂੰ ਉਹਨੂੰ ਬੈਠਣ ਉੱਠਣ 'ਚ ਤਕਲੀਫ ਹੁੰਦੀ ਆ। ਤੇ ਮੈਂ ਯਾਰ ਤੂੰ ਕਿਆ ਗੱਲ ਕਰਤੀ, ਚੱਕ ਜਿਹੜੀ ਚੱਕਣੀ।
ਹੂੰ
ਮੈਂ ਕਿਹਾ ਯਾਰ
ਉਹ ਲੱਕੜੀ ਦੀਆਂ ਕੁਰਸੀਆਂ ਤੇ ਚੱਕ ਨਹੀਂ ਹੁੰਦੀਆਂ।
ਅੱਛਾ, ਮੈਂ ਚਲੋ ਹਲਕੀ ਲੈ ਲਓ।
ਹਾਂ
ਪਹਿਲਾਂ ਲੋਹੇ ਵਾਲੀ ਚੱਕਣ ਲੱਗਾ ਨੀਲੀ ਜੀ, ਮੈਂ ਉਹ ਭਾਰੀ ਆ। ਹਾਂ ਚਾਹ ਤਾਂ ਬਹੁਤ ਹਲਕੀ ਆ, ਹੋਰ ਕੰਫਰਟੇਬਲ ਲਿਆਉਣੀ ਚਾਹੀਦੀ ਉਹ ਵੀ ਤਾਂ ਉਹ ਵੀ ਲਿਆ ਦੂੰਗਾ।
ਹਾਂ, ਨਾ ਨਾ, ਬਸ ਪਿਆਰੇ ਬਹੁਤ ਆ ਤੇਰੇ।
ਹਾਂ ਹੂੰ ਤੇਰਾ ਕੰਮ ਵਧੀਆ ਚੱਲਦਾ?
ਹਾਂ, ਕੰਮ ਠੀਕ ਚੱਲਦਾ।
ਚੱਲ ਠੀਕ ਹੈ। ਚੱਲ ਯਾਰ ਅੱਜ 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 ਮੇਰੀ ਤਰੀਕ ਆ, ਕਹੇ ਰੱਬ ਅੱਗੇ ਵੀ ਅੱਜ ਫੈਸਲਾ ਹੋ ਜਾਵੇ। ਹਾਂ ਅੱਜ ਕਰਾ ਦੇ, ਜਿੱਤੇ ਕਰਾ ਦੇ ਅੱਜ। ਚੱਲਿਆ ਮੇਰੇ ਵੀ ਦਸ ਕੁ ਵਜੇ ਬੁਲਾਇਆ ਹੋਇਆ, ਚੱਲਾਂ ਯਾਰ ਮੈਂ ਵੀ।
ਅੱਛਾ,
ਹਾਂ ਹਾਂ ਮੈਂ ਆਇਆ ਤੁਰ ਕੇ ਆਇਆ ਯਾਰ, ਆ ਜਾਣਾ ਯਾਰ ਤੁਰ ਕੇ। ਨਾ ਯਾਰ ਮੈਂ ਤੁਰ ਕੇ ਆ ਜਾਣਾ ਤਾਂ। ਚੱਲ ਕੌੜਾ ਗਾੜੀ
ਹਾਂ
ਕਹਿੰਦਾ ਤੈਨੂੰ ਬਿਠਾ ਕੇ ਲੈ ਕੇ ਜਾਣਾ।
ਹਾਂ, ਉਹਦਾ ਬਾਹਰ ਸੈੱਟ ਪਾਉਣਾ ਆਪਣੇ, ਹੁਣ ਬੱਕਰੀਆਂ ਵਧਾਉਣੀਆਂ ਆਪਣੇ ਉੱਥੇ ਖੇਤਾਂ 'ਚ ਬਣਾਉਣਾ ਆਪਣਾ।
ਐ ਬੈਠ ਕੇ ਉੱਪਰ ਆਏ ਬੱਕਰੀਆਂ ਰੱਖ ਲਈਆਂ, ਕੋਈ ਗੱਲ ਨਹੀਂ।
ਬੱਕਰੀ ਰੱਖਣੀ ਸੌ ਦੋ।
ਲਓ ਜੀ ਹੁਣ ਅਸੀਂ ਇੱਕ ਨਵਾਂ ਕਾਰੋਬਾਰ ਸ਼ੁਰੂ ਕਰਨ ਲੱਗੇ ਬੱਕਰੀਆਂ ਵਾਲਾ।
ਹਾਂ, ਬੱਕਰੀ ਪਾਲਣ
ਬੱਕਰੀ ਪਾਲਣ ਸ਼ੁਰੂ ਕਰਨ ਲੱਗੇ ਆ, ਜਿਹਦੀ ਦੇਖ ਰੇਖ ਇਹ ਕਰੂਗਾ। ਲਿਆ ਲਿਆ ਕੋਈ ਗੱਲ ਨਹੀਂ, ਪਾਲਾ ਖੁੱਡਾ ਜਾਂ ਮੋਟਰ ਪਰ ਪਾਉਣਾ।
ਬੱਕਰੀਆਂ ਦਾ ਵੀ ਘਰੇ ਕਰਨਾ।
ਹਾਂ ਪਾਲਾ ਪਾਲਾ ਖੁੱਡਾ। ਇਹਨਾਂ ਦੇ ਕੌਣ ਯਾਰ, ਕਿਆ ਹੋ ਗਿਆ ਇੱਥੇ ਇਹਨਾਂ ਦੇ? ਚੱਲੀਏ ਜੀ ਫਿਰ, ਤਿਆਰ ਹੋ ਗਏ। ਠੀਕ ਹੈ ਜੀ, ਬਾਏ ਬਾਏ। ਹਾਂਜੀ ਕਹਿੰਦਾ ਸੁੱਕੀ ਜਿਹੀ ਖੰਘ ਰਮਾਨ ਦੇ ਦਿਓ ਮੈਨੂੰ। ਸੁੱਕੀ ਜਿਹੀ ਖੰਘ ਹੋਈ ਹੋਈ ਨਾ, ਗਲੇ 'ਚ ਖਰਾਸ ਜਿਹੀ ਹੋਈ ਨਾ। ਅੱਜ ਵਿਕਸ ਦੀ ਗੋਲੀ ਲਓ, ਖਿੱਚ ਖਿੱਚ ਦੂਰ ਕਰੋ। ਉਹ ਲੈਂਦੇ ਆ। ਸਰਪੰਚ ਸਾਹਿਬ ਨੂੰ ਫੋਨ ਕਰਿਆ, ਮੈਂ ਕਿਹਾ ਵੀ ਆ ਜਾਓ ਅੱਜ ਮੇਰੇ ਨਾਲ ਚੱਲੋ, ਦੇਖਦੇ ਅੱਡੇ ਪਰ ਆ ਜਾਵੇ। ਅੱਜ ਬੋਲਟ ਦਾ ਟਾਇਰ ਵੀ ਲੈ ਆਉਣਾ, ਟਾਇਰ ਨੇ ਬਹੁਤ ਤੰਗ, ਫੇਰ ਹਵਾ ਨਿਕਲ ਗਈ ਉਹਦੀ। ਅੱਜ ਟੈ ਹੈਂ ਅੱਜ ਹਵਾ ਬਹੁਤ ਚੱਲਦੀ ਆ। ਲਓ ਜੀ ਅੱਜ ਬੋਲਟ ਦਾ ਟਾਇਰ ਲਿਆ ਦੇਣਾ ਜੀ ਅੱਜ। ਵੀ ਛੋਟੇ ਮੋਟੇ ਕਮਰ ਹੁਣ ਮੈਂ ਜਾਣਾ ਤਾਂ ਨਹੀਂ, ਹੁਣ ਬੋਲਟ 'ਤੇ ਲੰਘ ਜਾਣਾ ਆਰਾਮ ਨਾਲ, ਆਰਾਮ ਨਾਲ। ਚੰਗਾ ਜੀ, ਬਾਏ ਬਾਏ।
ਬਲੈਕ
ਬਿਸਕ ਦੀ ਗੋਲੀ ਲਓ ਅੱਗੇ
ਬਲੈਕ ਹੈ ਨਹੀਂ ਯਾਰ,
ਦੇਖ ਯਾਰ,
ਹੈਂ
ਬਲਾ ਬਰਾਊਨ ਆ।
ਉਹ ਧਿਆਨ ਦੇ ਮੁੰਡੇ,
ਬਲੈਕ ਦੇ ਦੇ,
ਹੈ
ਬਿਸਕ ਦੀ ਗੋਲੀ ਲਓ।
ਉਹ ਦੇ ਦੇ। ਹੁਣ ਕਿੱਥੇ ਜਾਂਦਾ ਮੈਂ?
ਕਿ ਉਹ ਉਹ ਤਾਂ ਅੱਗੇ ਪੂਰਾ ਕਰ, ਬਿਸਕ ਦੀ ਗੋਲੀ ਲਓ ਦੱਸਤਾ ਹੋ ਗਿਆ।
ਆ ਹੋ ਗਈ ਰਾਸਤਾ ਪੂਰੀਆਂ ਇਹ।
ਅੱਗੇ ਕਹਿੰਦੇ ਹੁੰਦੇ ਬਿਸਕ ਦੀ ਗੋਲੀ ਲਓ।
ਖਿੱਚ ਦੂਰ ਕਰੋ।
ਹਾਂ ਹੁਣ ਬੋਲਿਆ,
ਮੈਂ ਭੁੱਲ ਗਿਆ ਤਾ, ਮੇਰੇ ਯਾਦ ਨਹੀਂ ਆਇਆ।
ਭੁੱਲ ਗਿਆ ਤਾਂ।
ਕਿੰਨੇ ਦੀ ਆ? ਵੀਹ ਦੀ ਆ।
ਲਓ ਜੀ ਸਰਪੰਚ ਸਾਹਿਬ ਆ ਗਏ ਨੇ, ਚੱਲੀਏ ਬਾਈ ਫਿਰ। ਜਿੱਥੇ ਕੋਈ ਨਹੀਂ ਖੜਦਾ ਉੱਥੇ ਸਰਪੰਚ ਖੜਦਾ।
ਚਲਿਏ। ਲਓ ਜੀ, ਮੈਂ ਪੁੱਜ ਗਿਆ। ਸ਼ੁਕਰੀਆ ਸਰਪੰਚ ਸਾਹਿਬ ਤੁਹਾਡਾ। ਆ ਜਾਓ ਫਿਰ, ਹੈਂ ਲੇਟ ਬਸ ਠੀਕ, ਫੋਨ ਕਰ ਦਾਂ। ਲਓ ਜੀ, ਅੱਜ ਵਕੀਲਾਂ ਦੀ ਹੜਤਾਲ ਹੈ, ਇਹ ਅੱਜ ਨੋ ਵਰਕ ਹੈ, ਨੋ ਵਰਕ। ਮੇਰਾ ਵੀ ਵਰਕ ਨਹੀਂ ਹੋਇਆ ਫਿਰ, ਨਾ ਵਰਕ ਹੈ, ਸਾਰੇ ਬੈਠੇ ਹੈਂ।
ਕੋਈ ਚੰਡੀਗੜ੍ਹ ਹਾਈ ਕੋਰਟ ਦੀ ਕੋਈ ਕਾਲ ਹੈ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ। ਲਾ ਵੀ ਅੱਜ ਇਹਦੇ 'ਚ ਵੀ ਗੇੜਾ ਮਾਰੇ ਲਈਏ ਸਮਾਰਟ ਬਾਜ਼ਾਰ। ਦੇਖੀਏ ਕਿਆ ਆਫਰਾਂ ਆਫਰਾਂ ਲੱਗੀਆਂ ਹੋਈਆਂ। ਜਿਹੜੀ ਚੀਜ਼ ਅਸੀਂ ਲੈਣੀ ਤੇ ਉਹ ਸਾਨੂੰ ਇੱਥੇ ਮਿਲੀ ਨਹੀਂ, ਹੁਣ ਸਾਨੂੰ ਬਾਜ਼ਾਰ ਜਾਣਾ ਪੈਣਾ, ਬਾਜ਼ਾਰ ਚੋਂ ਮਿਲਣੀ ਉਹ ਚੀਜ਼। ਉਹ ਚੱਲੀਏ। ਫੇਰ ਵੀ ਅਸੀਂ ਥੋੜ੍ਹਾ ਬਹੁਤਾ ਸਮਾਨ ਲੈ ਲਿਆ, ਕਰਦੇ ਕਰਾਉਂਦੇ ਨੇ। ਉਹ ਖੜੀ ਕਿੱਧਰ ਗੱਡੀ ਖੜੀ, ਉਹ ਖੜੀ ਇੱਧਰ। ਹੁਣ ਚੱਲ ਬਾਜ਼ਾਰੇ ਜਾ ਆਉਂਦੇ ਯਾਰ। ਲਓ ਜੀ, ਸਾਡਾ ਆਰਡਰ ਆ ਗਿਆ।
ਡੋਸਾ ਹੀ ਖਾਣ ਲੱਗੇ ਬੈਠੇ ਹਾਂ ਅਸੀਂ।
ਸ਼ੁਕਰੀਆ ਜੀ ਸਰਪੰਚ ਸਾਹਿਬ ਤੁਹਾਡਾ ਬਹੁਤ ਬਹੁਤ ਧੰਨਵਾਦ। ਇਹ ਤਾਂ ਬਹੁਤ ਅੱਖਾਂ ਭਰ ਰਹੀਆਂ ਯਾਰ, ਮੂੰਹ 'ਚ ਵੀ ਰੇਤਾ ਪੈ ਰਿਹਾ,
ਹਵਾ ਹੀ ਬਹੁਤ ਚੱਲਦੀ ਹੈ।
ਬਹੁਤ ਤੇਜ਼ ਹਵਾ ਚੱਲ ਰਹੀ ਹੈ। ਚੱਲ ਹੁਣ ਦਵਾਈ ਆ ਗਈ ਭਾਈ,
ਹਾਂਜੀ।
ਹਫਤੇ ਹਫਤੇ ਬਾਅਦ ਕੋਰਸ ਹੋਣਾ ਇਹਦਾ। ਇਹ ਮੈਂ ਦਿਖਾ ਦਿੰਦਾ ਇੱਕ ਵਾਰੀ ਵੀਡੀਓ 'ਚ ਦਿਖਾ ਦੀ ਇੱਕ ਵਾਰੀ ਕਿਹੜੀ ਕਿਹੜੀ ਚੀਜ਼ ਹੈ। ਇੱਕ ਤਾਂ ਆਹ ਟੀਕਾ, ਇਹ ਆਹ ਲੱਗਣਾ ਇੱਕ ਹਫਤੇ ਬਾਅਦ, ਪੰਜ ਲੈਂਦੇ ਇਹ, ਅਤੇ ਇਹਦੇ ਨਾਲ ਮਿਕਸ ਹੋਣਾ ਫਿਰ ਆਹ ਚੀਜ਼, ਇਹ ਸਿੱਧੀ ਹੈ, ਹਾਂ ਆਹ ਚੀਜ਼ ਮਿਕਸ ਹੋਣੀ ਇਹਦੇ ਨਾਲ। ਇਹ ਹਫਤੇ ਦਾ ਕੋਰਸ ਹੈ। ਇਹ ਕਾਹਦਾ ਵੀ ਜਦੋਂ ਬੰਦਾ ਚਾਲੀ ਪਲੱਸ ਹੋ ਜਾਂਦਾ, ਵਿਟਾਮਿਨ ਪੂਰਤੀ ਕਰਨ ਵਾਸਤੇ, ਬੋਡੀ ਵਾਸਤੇ, ਜਿੱਦਾਂ ਗੋਡਿਆਂ 'ਚ ਕਿਤੇ ਨਾ ਕਿਤੇ ਜਿਹੜੀਆਂ ਨਾੜਾਂ ਵੀਕ ਹੋ ਜਾਂਦੀਆਂ ਜਾਂ ਹੱਡੀਆਂ ਥੋੜ੍ਹੀ ਹੋਣ ਲੱਗ ਜਾਂਦੀਆਂ, ਉਹ ਫਿਰ ਪੂਰਾ ਹਿੱਟ ਕਰ ਦਿੰਦਾ ਉਹਨੀ ਚੀਜ਼ ਨੂੰ ਇਹ। ਮੇਰਾ ਦੋਸਤ ਆ, ਹੁਣ ਮੈਂ ਪਿੱਛੇ ਸੁਰਜੀਤ ਹੋਸਪਿਟਲ 'ਚ ਗਿਆ ਤਾਂ ਉਹਨੂੰ ਮੈਂ ਸਾਰੀ ਪਰਚੀ ਭੇਜ ਦਿੱਤੀ ਤੀ। ਉਹ ਕਹਿੰਦਾ ਵੀ ਇਹ ਬੰਦ ਕਰ ਦੇ, ਤੈਨੂੰ ਮੈਂ ਓਰੀਜਨਲ ਦੱਸਦਾ ਵੀ ਇਹ ਓਰੀਜਨਲ ਟੀਕੇ ਜਿਹੜੇ ਆਹ ਦਿੱਤੇ ਨਾ, ਇਹ ਕਹਿੰਦਾ ਓਰੀਜਨਲ ਆ। ਉਹਨਾਂ ਨਾਲੋਂ ਕਹਿੰਦਾ ਸੌ ਗੁਣਾ ਵਧੀਆ ਜਿਹੜੇ ਉਹਨਾਂ ਸੁਰਜੀਤ ਹੋਸਪਿਟਲ ਨੇ ਲਿਖੇ ਤੇ ਕਹਿੰਦਾ ਉਹ ਵੀ ਪੰਜ ਕੁ ਦਿਨ ਦੀ ਦਵਾਈ ਖਾ ਲਈ, ਕੋਈ ਨਹੀਂ ਹੈ, ਉਹਦਾ ਕੋਈ ਇੰਨਾ ਸਾਈਡ ਇਫੈਕਟ ਨਹੀਂ ਹੈਗਾ। ਅਤੇ ਕਹਿੰਦਾ ਇਹਨਾਂ ਦਾ ਕੋਈ ਸਾਈਡ ਇਫੈਕਟ ਵੀ ਨਹੀਂ ਹੈਗਾ ਬੋਡੀ ਵਾਸਤੇ, ਇਹ ਵਿਟਾਮਿਨ ਆਪਣੇ ਮਿਨਰਲ ਪੂਰੇ ਕਰਦੇ ਆ। ਅਤੇ ਆਹ ਲਓ ਜੀ, ਹੋਰ ਚੱਕੋ ਜੀ, ਆਹ ਸਮਾਨ ਆ ਗਿਆ ਜੀ। ਇਹ ਵੀ ਦਿਖਾ ਦੀ, ਦਿਖਾਉਣਾ ਬਣਦਾ ਵੀ ਉੱਧਰ ਕਹਿੰਦੇ ਨਾ, ਮੈਂ ਤਾਂ ਦਿਖਾਊਂ। ਬ੍ਰੈਡ ਬ੍ਰੈਡਾਂ ਦਾ ਬਣ ਗਿਆ ਕਚੂਮਰ, ਦੇਖ ਠੀਕ ਹੈ, ਟੁੱਟੇ ਤਾਂ ਨਹੀਂ ਜ਼ਿਆਦਾ, ਠੀਕ ਹੈ ਯਾਰ।
ਹਾਂ, ਠੀਕ ਹੈ।
ਅਤੇ
ਹੋਰ ਕਿਆ ਹੈ?
ਨਾਰੀਅਲ ਪਾਣੀ ਤੁਹਾਨੂੰ ਬ- ਇਹਨਾਂ ਨੂੰ ਬਹੁਤ ਪਸੰਦ ਹੈ ਨਾਰੀਅਲ ਪਾਣੀ। ਇੱਕ ਬੋਤਲ ਨਾਲ ਇੱਕ ਫ੍ਰੀ ਸੀ।
ਅੱਛਾ, ਇੰਨੀ ਵਧੀਆ ਹੈ।
ਅਤੇ ਆਹ ਆਹ ਮੈਂ ਯੂਜ਼ ਕਰਦਾ ਹੁੰਦਾ ਨੀਵੀਆ ਦਾ, ਮੈਨੂੰ ਬਹੁਤ ਵਧੀਆ ਲੱਗਦਾ, ਖਤਮ ਹੋਇਆ ਹੋਇਆ ਸੀ, ਇੱਕ ਨਾਲ ਇੱਕ ਇਹ ਵੀ ਫ੍ਰੀ ਸੀ, ਇਹ ਵੀ ਦੋ ਲਿਆਂਦੇ। ਵਧੀਆ ਚੀਜ਼ ਆ। ਕਈ ਨਾ ਲੋਕ ਬਹੁਤ ਭੜਕੀਲਾ ਜਿਹਾ ਪਰਫਿਊਮ ਲਾ, ਇੰਨਾ ਭੜਕੀਲਾ ਜਿਹਾ ਨਹੀਂ ਹੈਗਾ, ਥੋੜ੍ਹਾ ਜਿਹਾ ਆਪਣਾ ਮਾਰ ਕੇ ਚਾਰੇ ਬੋਡੀ ਪਰ ਅਤੇ ਵਧੀਆ ਰਹਿੰਦੀ ਖੁਸ਼ਬੂ ਇਹਦੀ। ਅੜਤਾਲੀ ਹੋਰ ਲਿਖਿਆ ਦੇਖੋ, ਅਠਤਾਲੀ ਘੰਟੇ ਬੋਡੀ 'ਤੇ ਰਹਿੰਦਾ ਇਹ, ਮੈਨੂੰ ਵਧੀਆ ਲੱਗਦਾ। ਮੈਂ ਤਾਂ ਇਹੀ ਵਰਤਦਾ ਹੁੰਦਾ ਜ਼ਿਆਦਾ। ਹੋਰ ਵੀ ਦੋ ਤਿੰਨ ਵਾਰ ਹੋਰ ਵੀ ਲੈ ਲੈ ਕੇ ਆਇਆ ਮੈਂ, ਪਰ ਮੈਂ ਇਹ ਜ਼ਿਆਦਾ ਵਰਤਦਾ ਹੁੰਦਾ। ਹੁਣ ਤਾਂ ਜੀਅ ਕਰਦਾ ਵੀ ਜਾਂ ਹੁਣ ਅੱਖਾਂ 'ਚ ਐਂ ਉਂਗਲੀ ਜਿਹੀ ਮਾਰਦੇ ਨਾ, ਐਂ ਐਂ ਮਾਰ ਕੇ ਜਾਂ ਐਂ ਕਰਦੇ ਇਹਨਾਂ ਨੂੰ, ਇਹਦੇ ਵਿੱਚ ਕਿਰਕਲ ਰੜਕਦੀ, ਜਿੱਦਾਂ ਕਿਰਕਲ ਜਿਹੀ ਰੇਤਾ ਪਿਆ ਹੁੰਦਾ ਅੱਖਾਂ ਦੇ ਵਿੱਚ। ਜਦੋਂ ਰੱਬ ਨੇ ਕਿਹਾ ਕੁਦਰਤ ਬਣਾਈ ਆ ਵੀ ਜਿਹੜੀ ਆਪਾਂ ਇੱਕ ਵਾਰ ਐਂ ਅੱਖ ਝਮਕਦੇ, ਇਹ ਪਾਣੀ ਨਾਲ ਪਾਣੀ ਹੁੰਦੀ, ਪਾਣੀ ਦੀ ਝਲਕ ਹੁੰਦੀ ਇਹਦੇ ਵਿੱਚ। ਉਹ ਪਾਣੀ ਝਲਕ ਨੂੰ ਬਚ ਕੇ ਇੱਥੇ ਖੂੰਜੇ ਵਿੱਚ ਗੰਦ ਜਿਹਾ ਇਕੱਠਾ ਹੋ ਜਾਂਦਾ ਸਾਰਾ। ਹੁਣ ਇੱਥੇ ਜੇ ਆਪਾਂ ਐਂ ਕਰਦੇ ਨਾ, ਇੱਥੇ ਗੰਦ ਜਿਹੇ ਦੇ ਆ ਆ ਪੂਰੇ ਇੱਥੇ ਕਿਰਕਲ ਆ ਜਾਂਦੀ ਹੈ, ਸਾਈਡ 'ਤੇ ਕੱਢ ਦਿੰਦੇ ਨੇ। ਕਿਆ ਰੱਬ ਦੀ ਕੁ- ਕੁਦਰਤ ਮੇਰੇ ਅੱਖਾਂ ਦੀ। ਬਈ ਮੇਰਾ ਕੁਛ ਖਾਣੇ ਨੂੰ ਹਾਲੇ ਜੀਅ ਤਾਂ ਕਰਦਾ ਨੂੰ, ਜੀਅ ਕਰਦਾ ਵੀ ਅੰਦਰ ਵੜ ਕੇ ਆਰਾਮ ਨਾਲ ਬੈਠੀਏ।
ਧੁੱਪ ਚ ਬਹਿ ਜਾ।
ਹੈਂ, ਧੁੱਪਾਂ ਯਾਰ, ਹਵਾ ਜੀ ਹੁਣ ਚੰਗੀ ਹਵਾ ਚੱਲਦੀ, ਪਤਾ ਨਹੀਂ ਜਿਹੜੀ ਹਵਾ ਨਾ ਇਹ ਪਤਾ ਨਹੀਂ ਕਿਹੜੇ ਲੋਡ ਜਿਹੀ ਦੀ ਚੱਲ ਰਹੀ ਹੈ ਅੱਜ। ਇੱਕ ਤਾਂ ਉਹਦੀ ਵੀ ਇੱਕ ਲੈ ਜੀ ਚੱਲ ਰਹੀ ਹੈ, ਕਦੇ ਇੱਧਰ ਤੇ ਵੱਜਦੀ, ਕਦੇ ਉੱਧਰ ਝੁੱਲ, ਕਦੇ ਉੱਧਰ ਝੁੱਲ, ਐਂ ਵੱਜ ਰਹੀ ਹੈ।
ਘੁੰਮਦੀ ਹੈ। ਮੈਂ ਤਾਂ ਧੁੱਪ ਚ ਪਈ ਸੀ।
ਅੱਜ ਜਿਹੜੀ ਤਰੀਕ ਤੀ ਮੇਰੀ, ਉਹ ਤਰੀਕ ਹੋਰ ਤੀ ਕੋਈ। ਇਹ ਇਹ ਕੋਈ ਅਸੀਂ ਪ੍ਰਾਪਰਟੀ ਲਿੱਤੀ ਤੀ ਰੋਪੜ ਸ਼ਹਿਰ, ਉਹਦਾ ਥੋੜ੍ਹਾ ਜਿਹਾ ਕੇਸ ਜਿਹਾ ਚੱਲਦਾ ਥੋੜ੍ਹੇ ਰੋਪੜ 'ਚ ਲਿੱਤੀ ਤੀ, ਕਈ ਸਾਲ ਹੋ ਗਏ ਲਿੱਤੀ ਹੋਈ ਨੂੰ। ਅਤੇ ਉਹ ਉਹ ਬੰਦੇ ਦੀ, ਜਿਹੜੇ ਬੰਦੇ ਨੇ ਕੇਸ ਕਰਿਆ, ਉਹਦੀ ਜਗ੍ਹਾ ਆ ਗਈ ਸੜਕ ਦੇ ਵਿੱਚ। ਉਹ ਕਹਿੰਦਾ ਹੁਣ ਬਰਾਬਰ ਪਿੱਛੇ ਨੂੰ ਵੰਡੋ, ਫਿਰ ਪੈਸੇ ਤਾਂ ਮਿਲ ਜਾਣ ਸੜਕ ਵਾਲੇ ਪੈਸੇ। ਹੁਣ ਕਿੰਨੀ ਜ਼ਮੀਨ ਸੜਕ ਮਹਿੰਗੀ, ਫਿਰ ਵੀ ਫਿਰ ਵੀ ਪੈਸੇ ਮਿਲਣੇ ਆ। ਜੇ ਸਾਡੀ ਜਗ੍ਹਾ ਸਾਨੂੰ ਬਰਾਬਰ ਆ। ਉਹਦੀ ਉਹਦੀ ਤਰੀਕ ਤੀ ਉਹ ਹੁਣ ਨਾ ਉਹਨੇ ਸਟੇਅ ਲਿੱਤੀ, ਨਾ ਅਸੀਂ ਉੱਥੇ ਕਿਤੇ ਛੱਤ ਸਕਦੇ ਹਾਂ। ਮੈਂ ਸੋਚਦਾ ਵੀ ਛੱਤ ਕੋ ਤਿੰਨ ਮੰਜ਼ਲੀ ਬਣਾ ਕੇ ਉਹਨੂੰ ਪੀਜੀ ਟਾਈਪ ਬਣਾ ਦਈਏ ਅਤੇ ਚੜ੍ਹਾ ਦਈਏ ਕਿਰਾਏ ਪਰ। ਇਹ ਸਲਾਹ ਤੀ ਮੇਰੀ ਤਾਂ। ਅਤੇ ਬਾਕੀ ਦੇਖਦੇ ਹਾਂ ਹੁਣ ਜਦ ਤੱਕ ਹਾਲੇ। ਮੈਂ ਤਾਂ ਪੁੱਛਿਆ ਤਾਂ ਵਕੀਲ ਨੂੰ, ਮੈਂ ਕਦ ਕੁ ਤੱਕ ਇਹਨੂੰ ਛੱਤ ਲਵਾਂਗੇ ਆਪਾਂ? ਉਹ ਕਹਿੰਦਾ ਵੀ ਹਾਲੇ ਖੜ੍ਹ ਜਾ, ਹਾਲੇ ਇੱਕ ਦੋ ਤਰੀਕਾਂ ਦਾ ਫਿਰ ਦੇਖਦੇ ਹਾਂ ਬਾਅਦ ਵਿੱਚ, ਫਿਰ ਆਪਾਂ ਪਾ ਦੇਣਾ। ਕਹਿੰਦਾ ਵੀ ਅਸੀਂ ਛੱਤਣ ਲੱਗੇ ਉਹਨੂੰ, ਇੱਦਾਂ ਦੱਸ ਰਹੇ ਤੇ ਮੈਨੂੰ। ਮੈਂ ਕਹਿੰਦਾ ਮੈਨੂੰ ਦੂਜੀ ਤਰੀਕ ਦਾ ਵੀ ਨਹੀਂ ਭੁੱਲੇ ਗਿਆ ਤਾਂ ਮੈਂ ਤਰੀਕ ਤੇ ਤਰੀਕ ਇਨਸਾਫ ਨਹੀਂ ਮਿਲ ਰਿਹਾ। ਮੈਂ ਨਾ ਫੋਟੋ ਖਿੱਚ ਕੇ ਆਪਣੇ ਦੋਸਤ ਨੂੰ ਪਾ ਦਿੱਤੀ ਜਿਹਨੇ ਕਿਹਾ ਸੀ ਲੈ ਲਈ। ਮੈਂ ਉਹਨੂੰ ਪੁੱਛਿਆ ਵੀ ਓਰੀਜਨਲ ਆ ਇਹ, ਉਹ ਦੂਜੇ ਤਾਂ ਨਹੀਂ ਹੈਗੇ? ਅਤੇ ਜਦੋਂ ਮੈਂ ਨਾ ਲੈ ਰਿਹਾ ਤਾਂ ਟੀਕੇ ਇਹ, ਅਤੇ ਮੈਨੂੰ ਜਿਹੜਾ ਮੈਡੀਕਲ ਸਟੋਰ ਵਾਲਾ ਪਤਾ ਕਿਆ ਕਹਿੰਦਾ? ਕਹਿੰਦਾ ਬਾਹਰ ਭੇਜਣੇ ਆ। ਮੈਨੂੰ ਫਿਰ ਇੱਥੋਂ ਵੀ ਸ਼ੱਕ ਪੈ ਗਈ ਵੀ ਵਧੀਆ ਚੀਜ਼ ਹੈ, ਵੀ ਜਦੋਂ ਕੋਈ ਡਾਕਟਰ ਵੀ ਕਿਸੇ ਨੂੰ ਉੱਧਰ ਬਾਹਰ ਵੀ ਪੈਂਦੀ ਪ੍ਰੋਬਲਮ ਆ, ਵੀ ਵਧੀਆ ਓਰੀਜਨਲ ਵਿੱਚ ਹੈ। ਇਹ ਵੀ ਜਿਹੜੇ ਮੈਡੀਕਲ ਸਟੋਰ ਪਰ ਮੈਂ ਗਿਆ, ਉੱਥੋਂ ਉਸ 'ਚੋਂ ਨਹੀਂ ਮਿਲਿਆ, ਕਿਤੇ ਹੋਰ ਜਾ ਕੇ ਪਾਸੋਂ ਲੈ ਕੇ ਆਇਆ ਇਹ ਇਹ ਟੀਕੇ ਇਹ। ਅਤੇ ਜਦੋਂ ਮੈਂ ਉਹ ਪਹਿਲਾ ਟੀਕਾ ਲਵਾਇਆ ਸੀ, ਮੈਂ ਆਪਣੇ ਸੁਰਜੀਤ ਹੋਸਪਿਟਲ ਕੋਲ ਜਾ ਕੇ, ਉਹ ਕਹਿੰਦਾ ਵੀ ਟੀਕਾ ਤਾਂ ਠੀਕ ਹੈ ਇਹ, ਕਹਿੰਦਾ ਇਹਦੇ ਵਿੱਚ ਨਾ ਮਾਰਜਨ ਜ਼ਿਆਦਾ ਹੁੰਦੀ ਡਾਕਟਰਾਂ ਨੂੰ, ਵੀ ਜੇ ਤਿੰਨ ਸੌ ਰੁਪਏ ਦਾ ਤਾਂ ਕਹਿੰਦਾ ਵੀ ਉਹ ਫਿਰ ਕਮਿਸ਼ਨ ਤੁਹਾਨੂੰ ਪਤਾ ਵੀ ਇੱਦਾਂ ਹੀ ਚੱਲਦੀ ਸਾਰੀ ਦੁਨੀਆ। ਉਹ ਫਿਰ ਕਹਿੰਦਾ ਉਹਨਾਂ ਨੂੰ ਕਮਿਸ਼ਨ ਜ਼ਿਆਦਾ ਬਚਦਾ ਉਹਨਾਂ ਟੀਕਿਆਂ ਦੇ ਵਿੱਚ। ਸਾਲਟ ਤਾਂ ਕਹਿੰਦਾ ਵੀ ਉੱਪਰ ਥੱਲੇ ਹੁੰਦਾ ਹੀ ਆ, ਪਰ ਜਿਹੜੇ ਕਹਿੰਦਾ ਇਹ ਟੀਕੇ, ਇਹ ਕਹਿੰਦਾ ਓਰੀਜਨਲ ਹੈ। ਬਾਕੀ ਜਿਹੜੇ ਬੰਦੇ ਨੂੰ ਮੈਡੀਕਲ ਲਾਈਨ ਦੇ ਵਿੱਚ ਦੇ ਮੈਨੂੰ ਦੱਸਿਓ ਵੀ ਸਹੀ ਆ। ਇਹ ਹੱਡੀਆਂ ਦੇ ਨਾਲ ਜਿਹੜੀਆਂ ਆਪਣੇ ਕਿਆ ਕਹਿੰਦੇ ਹੁੰਦੇ ਆ, ਜਦੋਂ ਮੈਂ ਪਹਿਲਾਂ ਕਿਹਾ ਵੀ ਹੱਡੀਆਂ ਵਾਸਤੇ ਹੁੰਦੇ ਇਹ।
ਬਾਕੀ ਮੈਂ ਬੰਦੇ ਨੂੰ ਪੁੱਛ ਕੇ ਕਾਹਦੇ ਵਾਸਤੇ ਫਿਰ ਦੁਬਾਰਾ, ਜਾਂ ਤੁਸੀਂ ਕਮੈਂਟ ਕਰ ਦਿਓ, ਕਿਸੇ ਬੰਦੇ ਨੂੰ ਪਤਾ ਹੋਵੇ ਨਾ, ਮੈਡੀਕਲ ਲਾਈਨ ਜਿਹੜੇ ਹੁੰਦੇ ਆ ਉਹਨੂੰ ਪਤਾ ਹੁੰਦਾ ਇਹਨਾਂ ਚੀਜ਼ ਬਾਰੇ। ਉਹੀ ਗੱਲ ਹੋਈ ਜਦੋਂ ਵੀਰ ਨੂੰ ਮੈਂ ਫੋਟੋ ਭੇਜੀ, ਕਹਿੰਦਾ ਵੀ ਜਿਹੜਾ ਆਹ ਆਹ ਤਾਂ ਸਹੀ ਦੇ ਦਿੱਤਾ ਉਹਨੇ, ਪਰ ਜਿਹੜਾ ਦੂਜਾ ਨਾ ਆਹ ਆਹਦੇ ਨਾਲ ਵਾਲਾ ਆਹ D N best fifty, D N best fifty, ਇਹ ਕਹਿੰਦਾ ਕਹਿੰਦਾ ਮੰਗਿਆ ਆਪਾਂ ਨਾ ਉਹਨਾਂ ਤੋਂ ਦੁੱਧ, ਉਹਨੇ ਕੱਚੀ ਲੱਸੀ ਦੇ ਦਿੱਤੀ। ਆਹ ਕਹਿੰਦਾ ਉਹਦੇ ਬਟਾ ਕੇ ਲੈ ਕੇ ਆਈ, ਮੇਰੇ ਤੋਂ ਗਲਤੀ ਹੋ ਗਈ ਉਸੇ ਟਾਈਮ। ਨਾਲੇ ਮੈਂ ਮੈਡੀਕਲ ਸਟੋਰ ਪਰ ਆਪਣੇ ਜਿਹੜਾ ਮੇਰਾ ਦੋਸਤ ਆ ਤਰਨ ਤਾਰਨ, ਉਹਦੀ ਗੱਲ ਵੀ ਕਰਵਾਈ। ਕਹਿੰਦਾ ਜੇ ਬੰਦੇ ਕੋਲ ਚੀਜ਼ ਨਹੀਂ ਹੈਗੀ ਤਾਂ ਯਾਰ ਤੂੰ ਜਵਾਬ ਦੇ, ਹੁਣ ਸ਼ਾਇਦ ਉਹ ਕੋਲ ਨਾ ਹੋਵੇ। ਪਰ ਉਹ ਦੰਦਾ ਤਾਂ ਮੈਨੂੰ ਦੋ ਟੀਕੇ ਦਿੰਦਾ, ਕਹਿੰਦਾ ਦੋ ਟੀਕੇ ਆ ਇਹ, ਕਹਿੰਦਾ ਇਹ ਪੰਦਰਾਂ ਪੰਦਰਾਂ ਦਿਨ ਬਾਅਦ ਲੱਗਦੇ, ਵੀ ਆਹ ਜਿਹੜਾ ਹਫ਼ਤੇ ਹਫ਼ਤੇ ਬਾਅਦ ਲੱਗਦੇ ਤੇ ਜਿਹੜੇ ਪੰਜ ਟੀਕੇ ਇਹ, ਕਹਿੰਦਾ ਉਹ ਪੰਦਰਾਂ ਪੰਦਰਾਂ ਦਿਨ ਬਾਅਦ। ਮੈਂ ਯਾਰ ਇਹ ਕਿਆ ਚੱਕਰ ਹੋਇਆ? ਮੈਂ ਗੱਲ ਬਣਾਈ ਜਿੱਦਾਂ ਵਿੱਚ ਗੱਲਾਂ ਬਾਤਾਂ, ਹੁਣ ਭਾਜੀ ਨੇ ਫੋਟੋ ਹੀ ਭੇਜਤੀ ਤੇ ਕੋਈ ਨਾ ਹੁਣ ਜਾ ਕੇ ਜਾ ਕੇ ਆਉਂਦਾ ਫਿਰ। ਮੈਂ ਹੁਣ ਨਹੀਂ ਜਾਣਾ, ਕੱਲ੍ਹ ਸ਼ਾਮ ਨੂੰ ਜਾਂ ਕੱਲ੍ਹ ਨੂੰ ਦੇਖਦਾ ਗੇੜਾ ਲੱਗੇ ਜੇ, ਫਿਰ ਇੱਦਾਂ ਵੀ ਕਰ ਲੈਂਦੇ ਆ। ਕਹਿੰਦਾ ਬੈਠੇ ਬੈਠੇ ਨੂੰ ਉਸ ਬੰਦੇ ਨੇ ਤੇਰੇ ਕੋਲ ਤੇ ਬਾਰਾਂ ਸੌ ਰੁਪਏ ਦੀ ਦਿਹਾੜੀ ਬਣਾ ਲਈ, ਇੰਨਾ ਮਾਰਜਨ ਹੈ ਕਹਿੰਦਾ ਇਹਦੇ ਵਿੱਚ ਬਾਰਾਂ ਸੌ ਰੁਪਏ ਮੈਡੀਕਲ ਇਹਦੇ ਵਿੱਚ। ਤੇ ਇੱਕ ਹੋਰ ਚੀਜ਼ ਲਿਆਂਦੀ ਸੀ, ਆਹ ਚੀਜ਼ ਆ ਤਾਂ ਮੈਂ ਤੁਹਾਨੂੰ ਦਿਖਾਈ ਓ ਨਹੀਂ, ਇਹ ਮੈਂ ਕਿਉਂ ਲਿਆਂਦੀ ਆ ਤੁਹਾਨੂੰ ਹੁਣੀ ਦੱਸਦਾ ਵੀ ਇਹ ਕਾਹਦੇ ਵਾਸਤੇ ਵਰਤਣੀ ਮੈਂ ਇਹ। ਆਹ ਸਾਹਮਣੇ ਕੱਚੀ ਲੱਸੀ ਪਈ ਆ, ਇਹਦੀ ਨਾਲ ਹੁਣ ਦਵਾਈ ਬਣ ਗਈ, ਘੱਟੋ ਘੱਟ ਵੀ ਦੋ ਤਿੰਨ ਮਹੀਨੇ ਹੋ ਗਏ ਪਈ ਨੂੰ ਇਹਨੂੰ। ਇਹਦੇ ਵਿੱਚ ਪਾ ਕੇ ਇਹ ਆਪਾਂ ਤੁਹਾਨੂੰ ਦਿਖਾਉਂਦਾ ਵੀ ਕਿਹਦੇ ਪਰ ਕਾਹਦੇ ਪਰ ਸਪਰੇਅ ਕਰਨੀ ਹੈ। ਮੈਂ ਗਰਾਊਂਡ ਨੂੰ ਚੱਲਿਆ ਤਾਂ ਇਹ ਹੁਣ ਆ ਬਹਿਰੂਪੀ ਆ, ਇਹ ਨਾ ਇੱਦਾਂ ਭੇਸ ਬਦਲ ਕੇ ਘੁੰਮੂਗਾ ਕਈ ਦਿਨ ਇਹ ਹੁਣ। ਇਹ ਇੱਕ ਦਿਨ ਆਉਣਾ ਫਿਰ ਹਲੇ?
ਅੱਜ ਤਾਂ ਦੋ ਦਿਨ ਹੋ ਗਏ ਮੈਨੂੰ ਪਿੱਠ 'ਚ ਰੋਲ ਕਰਦੇ, ਚਾਰ ਪੰਜ ਦਿਨ ਕਰੂੰਗਾ।
ਅੱਛਾ, ਚਾਰ ਪੰਜ ਦਿਨ ਕਰੂੰ, ਠੀਕ ਹੈ, ਠੀਕ ਓਕੇ।
ਅੱਛਾ।
ਅੱਜ ਨਾ ਕਈ ਦਿਨਾਂ ਪਿੱਛੇ ਤੇ ਇਹ ਵੀ ਗਰਾਊਂਡ 'ਚ ਆਇਆ ਹੋਇਆ। ਸਤਿ ਸ਼੍ਰੀ ਅਕਾਲ ਬੁਲਾ, ਇੱਧਰ ਆ ਜਾ ਪਹਿਲਾਂ। ਅੱਜ ਪਹਿਲਾਂ ਸਤਿ ਸ਼੍ਰੀ ਅਕਾਲ ਬੁਲਾ, ਜਾ ਪਹਿਲਾਂ ਨੇੜੇ ਆ ਕੇ ਨਾ, ਨੇੜੇ ਆ। ਸਤਿ ਸ਼੍ਰੀ ਅਕਾਲ ਬੁਲਾ, ਸਤਿ ਸਤਿ ਸ਼੍ਰੀ ਅਕਾਲ ਬੁਲਾ। ਤੇ ਕਿੱਡਾ ਦੇਖੋ ਭਾਈ ਕਿੱਡਾ ਹੋ ਗਿਆ ਇਹ। ਸਾਰਿਆਂ ਨੂੰ ਮੂਹਰੇ ਵੱਲ ਦੇਖ ਦੇਖ ਕੇ ਬੋਲਿੰਗ ਕਰਾਉਂਦਾ ਤੂੰ। ਚੱਲ ਕਰਾ ਫਿਰ ਬੋਲਿੰਗ। ਰੰਗ ਤੇਰਾ ਕਾਲਾ ਹੋ ਗਿਆ, ਇੰਨਾ ਚਿੱਟਾ ਰੰਗ ਹੁੰਦਾ ਤੇਰਾ। ਮੈਂ ਨਹੀਂ ਪਾਉਣੀ ਹੈਗੀ ਤੂੰ। ਹਾਂ, ਉੱਧਰ ਖੇਲ ਰਹੇ ਨੇ ਸਾਰੇ ਪਿੰਡ ਦੇ ਵੱਡੇ ਵੱਡੇ, ਸਾਡੀ ਬੈਟਿੰਗ ਆਈ ਹੋਈ ਹੈ। ਚੱਲੀਏ, ਡਾਕਟਰ ਸਾਹਿਬ ਵੀ ਆਏ ਹੋਏ ਨੇ, ਡਾਕਟਰ ਸਾਹਿਬ ਨੇ ਐਨਕਾਂ ਲਾਈਆਂ ਹੋਈਆਂ। ਆਹ ਦੇਖ, ਇਹ ਮੈਨੂੰ ਕੋਈ ਗੱਲ ਸਮਝ। ਡਾਕਟਰ ਐਨਕਾਂ ਕਿਉਂ ਲਾਈਆਂ ਬਾਈ? ਐਨਕਾਂ ਕਾਹਤੋਂ ਲਾਈਆਂ?
ਅੱਖਾਂ 'ਚ ਉੱਤੇ ਕਚਰਾ ਪੈ ਗਿਆ ਯਾਰ ਹਨੇਰਾ।
ਅੱਛਾ,
ਉਹ ਚੱਲਦੀ ਤੀ ਆ।
ਇਹ ਮੈਨੂੰ ਮੇਰੇ ਵਾਲੀਆਂ ਲੱਗਦੀਆਂ ਨਾ ਯਾਰ ਇਹ।
ਜ਼ਿੰਦਗੀ 'ਚ ਦਿੱਤਾ ਮੈਨੂੰ ਕਦੇ ਕੁਛ, ਕਦੇ ਗਿਫਟ ਕਰਿਆ ਹੁੰਦਾ ਤਾਂ ਮੰਨਾਂ ਮੈਂ ਤੇਰੇ ਵਾਲੀਆਂ।
ਇਹ ਇਹ ਆਊਟ ਹੋ ਗਿਆ,
ਛੇ ਹੋ ਗਏ।
ਨਹੀਂ ਛੱਕਾ ਹੋ ਗਿਆ।
ਛੱਕਾ।
ਚਲ
ਹੁਣ ਚਾਰ ਦਾ ਕਹਿ ਦੀ ਆ।
ਲਓ ਜੀ, ਇੱਕ ਕਾਰਡ ਹੋਰ ਭੱਜਿਆ ਆ ਰਿਹਾ ਵਿਆਹ ਦਾ, ਬੜੇ ਜ਼ੋਰਾਂ ਨਾਲ ਸਾਡੇ ਵੱਲੋਂ ਵੱਧ ਆ ਰਿਹਾ ਵਿਆਹ ਵਾਲਾ ਕਾਰਡ।
ਸਰਕਾਰ ਪੈ ਰਹੀ ਆ ਗਈ ਭੈਣ ਚੋਦ।
ਹਾਂ, ਜਗ੍ਹਾ ਬਣਾ ਰਹੇ ਆ।
ਆ ਜਗ੍ਹਾ ਬਣਾ ਰਹੇ ਆ ਜਗ੍ਹਾ।
ਕਦੋਂ ਅਸੀਂ ਨਹੀਂ ਪੀਉਂਗੇ, ਅੱਜੇ ਦੇ ਜਾਓਗੇ ਸਾਨੂੰ।
ਇਹ ਤਾਂ ਬੰਦੇ ਸਾਡੇ ਵੈਸੇ ਬੈਚ ਨੂੰ ਵਿਆਹ ਹੋਣਾ ਭਾਈ, ਇਹ ਇਹ ਸਾਡੇ ਭੈਣੋਂ ਕਰਦੇ ਬੈਚ ਨੂੰ ਵਿਆਹ ਹੋਣਾ ਭਾਈ ਇਹ।
ਕਿੱਦਾਂ ਬਾਈ, ਕਿਵੇਂ ਆ ਵੀਰੇ?
ਠੀਕ ਹੈ ਜੀ, ਕਿਰਪਾ ਜੀ।
ਠੀਕ ਠਾਕ ਹੋ? ਠੀਕ ਠਾਕ।
ਮਹਾਰਾਜ ਬਾਪ।
ਲੈ ਭਾਈ ਕਾਰਡ ਆ ਗਿਆ।
ਜਤਿੰਦਰ ਸਿੰਘ।
ਜਤਿੰਦਰ ਸਿੰਘ, ਨਿੱਘਾ ਨਿੱਘਾ ਸੱਦਾ। ਸ਼ੁਕਰੀਆ ਬਾਈ, ਸ਼ੁਕਰੀਆ ਸ਼ੁਕਰੀਆ। ਅੱਲਾ ਭਾਈ ਡਾਕਟਰ, ਧੰਨਵਾਦ ਭਾਈ, ਜ਼ਰੂਰ ਪਹੁੰਚਾਂਗੇ।
ਠੀਕ ਹੈ ਜੀ।
ਹਾਂ,
ਦਿਓ ਦਰਸ਼ਨ।
ਡਾਕਟਰ ਦੇ ਨਾਲ ਹੀ ਆਵਾਂਗੇ।
ਡਾਕਟਰ ਸਾਹਿਬ ਤਾਂ ਪੱਕੇ ਆਉਂਗੇ
ਡਾਕਟਰ ਸਾਹਿਬ।
ਹਾਂ
ਜੇ ਕੋਈ ਹਫਤੇ ਦਾ ਉੱਥੇ ਹੀ ਬੁੱਕ ਆ।
ਐਮਰਜੈਂਸੀ ਟ੍ਰੀਟਮੈਂਟ ਦੇਣੀ ਪੈ ਗਈ ਪੀਤੀ ਗੱਲ।
ਹਾਂ, ਡਾਕਟਰ ਨਾਲ। ਹਾਂ,
ਜ਼ਰੂਰ।
ਸਰ ਜੇ ਡਾਕਟਰ ਚ ਉਹ ਕਹਿੰਦੇ ਡਾਕਟਰ ਸਾਹਿਬ ਵੀ ਘਰੇ ਆ, ਆਪਾਂ ਚੱਕ ਲੈਣੇ ਜਦੋਂ।
ਜੇ ਕਿਤੇ ਡਾਕਟਰ ਰਿਟਾਇਰਡ ਹੋ ਗਿਆ ਫਿਰ।
ਡਾਕਟਰ ਸਾਹਿਬ ਕਾਇਮ ਰਹਿਣਾ ਇਹਨੂੰ ਪੂਰਾ।
ਹਾਂ,
ਨਾ ਪੂਰੇ ਟਾਈਮ ਆ ਬਾਈ।
ਮੈਂ ਆਪਣੇ ਘਰ ਆ ਗਿਆ। ਜਦੋਂ ਮੈਂ ਗਰਾਊਂਡ ਘਰ ਤੋਂ ਗਰਾਊਂਡ ਨੂੰ ਤੁਰਿਆ ਆ ਰਿਹਾ ਤਾ, ਮੈਂ ਸੋਚ ਰਿਹਾ ਤਾ ਵੀ ਅੱਜ ਕਿਆ ਬਣਿਆ ਹੋਊਗਾ ਘਰਾਂ। ਮੈਂ ਕਿਹਾ ਅੱਜ ਪੱਕੀ ਦਾਲ ਬਣੀ ਹੋਊਗੀ। ਸੱਚੀ ਉਹੀ ਦਾਲ ਹੀ ਬਣੀ ਹੋਈ ਹੈ। ਕਈ ਦਿਨ ਹੋ ਦਾਲ ਬਣੀ ਨੂੰ। ਹਾਂ,
ਹਾਂਜੀ, ਉਹ ਵਿਆਹਾਂ ਕਰਕੇ ਨਾ ਫਿਰ ਹੁਣ ਦਾਲ ਦਾਲ ਪੱਕਦੀ।
ਕਈ ਦਿਨ ਹੋ ਗਿਆ ਦਾਲ ਬਣੀ ਨੂੰ ਤੇ ਅੱਜ ਫਿਰ ਦਾਲ ਬਣੀ ਘਰਾਂ। ਸਾਡੇ ਹਫ਼ਤੇ ਨੂੰ ਇੱਕ ਜਾਂ ਦੋ ਵਾਰ ਬਣਦੀ ਹੁੰਦੀ ਹੈ। ਮੈਂ ਤਾਂ ਕਾਫੀ ਦਿਨਾਂ ਬਾਅਦ ਬਣਾਈ ਆਪਾਂ ਨੇ ਨਾ।
ਹਾਂਜੀ, ਵਿਆਹਾਂ 'ਚ ਚੱਲ ਜਾਂਦੇ ਰਹੇ ਨਾ ਫਿਰ।
ਹਾਂ, ਦਾਲ ਵੀ ਖਾਣੀ ਚਾਹੀਦੀ ਭਾਈ, ਜ਼ਰੂਰੀ ਚੀਜ਼ਾਂ ਵੀ। ਅਤੇ ਹੁਣ ਵੀਡੀਓ ਬੰਦ ਕਰਦੇ ਹਾਂ। ਧੰਨਵਾਦ ਜੀ ਤੁਹਾਡਾ ਮੇਰਾ ਵੀਡੀਓ ਦੇਖਣ ਵਾਸਤੇ। ਕੱਲ੍ਹ ਨੂੰ ਆਹ ਟੀਕੇ ਮੁੜ ਕੇ ਆਵਾਂਗੇ, ਦੂਜੇ ਲੈ ਕੇ ਆਵਾਂਗੇ ਅਤੇ ਦੇਖਾਂ ਪਹਿਲੇ ਇੱਕ ਟਿੱਪ। ਕਿੰਨੇ ਦਿਨ ਹੋ ਗਏ ਡਾਕਟਰ ਕੋਲ ਗਏ ਨੂੰ? ਸੁਰਜੀਤ ਹਸਪੀਟਲ ਕਿਹੜੇ ਦਿਨ ਗਿਆ ਤਾ ਭਰਾ ਮੈਂ? ਕਿਹੜੀ ਤਰੀਕ ਦੀ ਉੱਦਣ? ਸੋਮਵਾਰ ਤਾਂ ਮੇਰੇ ਖਿਆਲ 'ਚ।
ਸੋਮਵਾਰ, ਅੱਜ ਸੋਮਵਾਰ ਹੋ ਗਿਆ।
ਨਹੀਂ, ਸ਼ੁੱਕਰਵਾਰ ਨੂੰ ਗਿਆ ਨਾ, ਸ਼ਨੀਵਾਰ ਨੂੰ।
ਸ਼ਨੀਵਾਰ ਤਾਂ ਪਰਸੋਂ ਚੌਥੇ ਕਿੱਥੇ ਗਏ?
ਸ਼ਨੀਵਾਰ
ਪਰਸੋਂ ਤਾਂ ਵਿਆਹ ਤੇ।
ਦੇਖਣਾ ਪੈਣਾ ਕਿਹੜਾ ਦਿਨ ਤਾਂ। ਮੈਂ ਵੀਡੀਓ, ਹਾਂ, ਵੀਡੀਓ 'ਤੇ ਪਤਾ ਲੱਗ ਜੂਗਾ, ਤਰੀਕ ਵੀ ਪਤਾ ਲੱਗ ਜੂ ਕਿਹੜੀ ਤਰੀਕ 'ਤੇ।
ਤਰੀਕ ਲਿਖੀ ਵੀ ਪਰਚੀ ਤੇ। ਹਾਂਜੀ, ਪਰਚੀ ਤੇ ਤਰੀਕ ਲਿਖੀ ਵੀ ਹੈ।
ਅਤੇ ਧੰਨਵਾਦ ਜੀ ਤੁਹਾਡਾ ਮੇਰਾ ਵੀਡੀਓ ਦੇਖਣ ਵਾਸਤੇ। ਮਿਲਦੇ ਹੁਣ ਫਿਰ ਕਿਸੇ ਅਗਲੀ ਵੀਡੀਓ ਦੇ ਵਿੱਚ।